ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇੱਕ ਵਾਰ ਤੁਹਾਨੂੰ ਵੀ ਹੈਰਾਨ ਕਰ ਦੇਣਗੀਆਂ ਅਤੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ। ਮਾਮਲਾ ਜਲੰਧਰ ਦੀ ਘਾਹ ਮੰਡੀ ਦਾ ਹੈ, ਜਿੱਥੇ ਚੌਂਕ ਦੇ ਵਿੱਚ ਇੱਕ ਸੜਕ ਹਾਦਸਾ ਅਜਿਹਾ ਹੋ ਜਾਂਦਾ ਹੈ ਕਿ ਨਸ਼ੇ ਦੇ ਧੁੱਤ ਦੇ ਵਿੱਚ ਵਿਅਕਤੀ ਸੜਕ ਤੇ ਲਿਟਿਆ ਹੁੰਦਾ ਹੈ ਅਤੇ ਉਸ ਦੇ ਉੱਪਰ ਦੀ ਕਾਰ ਚੜ੍ਹ ਜਾਂਦੀ ਹੈ। ਸੜਕ ਤੇ ਪਏ ਵਿਅਕਤੀ ਦੇ ਉੱਪਰ ਦੀ ਕਾਰ ਜਦੋਂ ਚੜ੍ਹਦੀ ਹੈ ਤਾਂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਾਰ ਚਾਲਕ ਕਿੰਨੀ ਲਾਪਰਵਾਹੀ ਦੇ ਨਾਲ ਕਾਰ ਚਲਾ ਰਿਹਾ ਹੁੰਦਾ ਹੈ, ਜਿਸ ਨੇ ਸਾਹਮਣੇ ਸੜਕ ਤੇ ਡਿੱਗੇ ਵਿਅਕਤੀ ਨੂੰ ਵੀ ਨਹੀਂ ਦੇਖਿਆ ਅਤੇ ਇਸ ਹਾਦਸੇ ਦੇ ਵਿੱਚ ਉਸ ਨਸ਼ੇ 'ਚ ਧੁੱਤ ਵਿਅਕਤੀ ਦੇ ਜ਼ਖਮੀ ਹੋਣ ਦੀ ਗੱਲ ਕਹੀ ਜਾ ਰਹੀ ਹੈ। SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।